ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਅੰਮ੍ਰਿਤਸਰ ਵੇਰਕਾ ਬਾਈਪਾਸ ਤੇ ਪੁਲਿਸ ਤੇ ਗੈਂਗਸਟਰ ਵਿਚਾਲੇ ਹੋਇਆ ਮੁਕਾਬਲਾ, ਇੱਕ ਦੋਸ਼ੀ ਜ਼ਖਮੀ। ਦੇਸ਼ ਭਰ ਦੇ ਕਾਂਗਰਸੀ ਆਗੂਆਂ ਦੇ ਚਿਹਰੇ ਤੋਂ ਹਟਿਆ ਮੁਖੌਟਾ, ਆਖਿਆ ਬੀਜੇਪੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ। ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਪਾਕਿਸਤਾਨ ਅਤੇ ਭਾਰਤ ਦੇ ਨਾਗਰਿਕਾਂ ਦਾ ਆਪਣੇ ਆਪਣੇ ਮੁਲਕ ਪਰਤਣ ਦਾ ਸਿਲਸਿਲਾ ਜਾਰੀ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਵੇਰਕਾ ਬਾਈਪਾਸ ਤੇ ਪੁਲਿਸ ਤੇ ਗੈਂਗਸਟਰ ਵਿਚਾਲੇ ਮੁਕਾਬਲਾ ਹੋਇਆ। ਪੁਲਿਸ ਨਾਲ ਹੱਥੋਂ-ਪਾਈ ਕਰਨ ਤੇ ਫਾਇਰਿੰਗ ਹੋਈ ਅਤੇ ਜਵਾਬੀ ਕਾਰਵਾਈ ਵਿੱਚ ਦੋਸ਼ੀ ਜ਼ਖਮੀ ਹੋ ਗਿਆ। ਪੁਲਿਸ ਨੇ ਜ਼ਖਮੀ ਦੋਸ਼ੀ ਨੂੰ ਤੁਰੰਤ ਸਿਵਲ ਹਸਪਤਾਲ ਅੰਮ੍ਰਿਤਸਰ ਦਾਖਲ ਕਰਵਾਇਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਇਸ ਖਿਲਾਫ ਅਸਲਾ ਐਕਟ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਇਸ ਮੌਕੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਜਾਣਕਾਰੀ ਸਾਂਝੀ ਕੀਤੀ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਆਰਗੇਨਾਈਜ਼ਡ ਕ੍ਰਾਈਮ ਤੇ ਡਰੱਗਸ ਦੇ ਅਗੇਂਸਟ ਜ਼ੀਰੋ ਟੋਲਰੈਂਸ ਪਾਲਿਸੀ ਹੈ। ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਜਿਹੜੇ ਜਿੰਨੇ ਵੀ ਨੋਟੋਰੀਅਸ ਕ੍ਰਿਮੀਨਲ ਨੇ, ਕਾਫੀ ਗੈਂਗ ਬਸਟ ਕੀਤੇ ਗਏ ਨੇ। ਉਸ ਤੋਂ ਇਲਾਵਾ ਆਰਮਸ ਦੀ ਰਿਕਵਰੀ, ਡਰੱਗਸ ਦੀ ਰਿਕਵਰੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸੋ ਉਸੇ ਲੜੀ ਦੇ ਤਹਿਤ ਜਿਹੜਾ ਸ਼ਿਵਮ ਏਲੀਅਸ ਬਬਲੂ, ਕੁਝ ਦਿਨ ਪਹਿਲਾਂ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਸੀ, ਫੜਿਆ ਗਿਆ ਸੀ। ਇਹਨਾਂ ਦੇ ਗੈਂਗ ਤੋਂ ਛੇ ਬੰਦੇ, ਛੇ ਆਪਣੇ ਚਾਰ ਬੰਦੇ ਸੀਗੇ ਹੋਰ ਇਸ ਤੋਂ ਇਲਾਵਾ, ਤੇ ਛੇ ਪਿਸਟਲ ਤੇ ਰਾਉਂਡਸ ਫੜੇ ਗਏ ਸੀ ਇਹਨਾਂ ਤੋਂ। ਤੇ ਉਹਦੇ ਵਿੱਚ ਇਹ ਅ, ਜਿਹੜਾ ਸ਼ਿਵਮ ਹੈ, ਇਹਦੇ ਪੁੱਛਗਿੱਛ ਬੜੀ ਸਸਟੇਨ ਚੱਲੀ, ਕਿਉਂਕਿ ਇਹਨੇ ਪਹਿਲਾਂ ਵੀ ਤੁਹਾਨੂੰ ਪਤਾ ਇੰਟਰ ਸਟੇਟ ਇਹ ਨੋਟੋਰੀਅਸ ਕ੍ਰਿਮੀਨਲ ਹੈ। ਤੇ ਉਹਦੀ ਅ, ਪੁੱਛਗਿੱਛ 'ਚ ਇੱਥੇ ਵੇਰਕੇ ਏਰੀਏ 'ਚ ਸਾਡੀ ਸੀਆਈਏ ਦੀ ਪਾਰਟੀ ਆਈ ਸੀ, ਕਿਉਂਕਿ ਇਹਨੇ ਕਿਹਾ ਸੀ ਵੀ ਇੱਕ ਪਿਸਟਲ ਮੈਂ ਉੱਥੇ ਵੀ ਛੁਪਾਇਆ ਹੋਇਆ। ਜਦੋਂ ਸਾਰੀ ਰਿਕਵਰੀ ਵਾਲਾ ਅ, ਜਿਹੜੇ ਫਾਰਮੈਲਿਟੀ ਕੰਪਲੀਟ ਕੀਤੀ ਗਈ, ਉਸ ਤੋਂ ਬਾਅਦ ਇਹਨੇ ਗੱਲ ਕੀਤੀ ਕਿ ਮੈਂ ਵਾਸ਼ਰੂਮ ਜਾਣਾ ਸੀਗਾ, ਤੇ ਸਾਡਾ ਜਿਹੜਾ ਪ੍ਰਭਜੋਤ ਸੀਨੀਅਰ ਕਾਂਸਟੇਬਲ ਹੈ, ਕਿਉਂਕਿ ਜਿਹੜਾ ਦੋਸ਼ੀ ਹੈ ਵੀ ਛੇ ਫੁੱਟ ਪਲੱਸ ਹੈ ਤੇ ਹੈਲਦੀ ਵੀ ਹੈ, ਤੇ ਪ੍ਰਭਜੋਤ ਇਹਦੇ ਨਾਲ ਖੜਾ ਸੀਗਾ ਤੇ ਇਹਨੇ ਉਹ- ਉਹਦਾ ਪ- ਪਿਸਤੌਲ ਨੂੰ ਹੱਥ ਪਾਇਆ ਤੇ ਇਹ ਗੁੱਥਮ ਗੁੱਥਾ ਹੋ ਗਿਆ ਆਪਸ 'ਚ। ਤੇ ਇੰਨੇ ਦੇ ਵਿੱਚ ਉਹ ਖਿੱਚ ਰਿਹਾ ਸੀ ਇਹਨੂੰ, ਕਿਉਂਕਿ ਹੈਂਡਕਫ ਵਗੈਰਾ ਹੋਇਆ ਹੋਇਆ ਸੀਗਾ। ਤੇ ਕੇਵਲ ਕ੍ਰਿਸ਼ਨ ਏਐਸਆਈ ਨੇ ਦੇਖਿਆ ਜਦੋਂ ਮੌਕੇ ਤੇ ਵੀ ਕਿਤੇ ਵੱਡੀ ਪ੍ਰੋਬਲਮ ਨਾ ਆ ਜੇ, ਉਹਨੇ ਆਪਣੇ ਨੌਂ ਐਮਐਮ ਪਿਸਟਲ ਜਿਹੜਾ ਸਰਕਾਰੀ, ਉਹ ਚੋਂ ਰਾਉਂਡ ਚਲਾਇਆ, ਜੋ ਕਿ ਇਹਦੇ ਲੱਤ ਤੇ ਲੱਗੀ ਔਰ ਉਹਨਾਂ ਜ਼ਖਮੀ ਹੋ ਗਿਆ। ਇਹਨੂੰ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ।
ਬੇਸਿਕਲੀ ਇਹ ਜਿਹੜਾ ਅ, ਜੇ ਮੈਂ ਤੁਹਾਨੂੰ ਯਾਦ ਕਰਾਵਾਂ ਕਿ ਪੁਰਾਣਾ ਨੋਟੋਰੀਅਸ ਕ੍ਰਿਮੀਨਲ ਹੈ, ਜਿਹਨੇ ਪਹਿਲਾਂ ਵੀ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਦੋ ਮਰਡਰ ਪਲਾਨ ਕੀਤੇ ਹੋਏ ਸੀ ਆਪਣੇ ਰਾਈਵਲ ਕ੍ਰਿਮੀਨਲਸ ਦੇ, ਔਰ ਜਿਹੜਾ ਇੰਦੌਰ ਤੇ ਹੋਰ ਅਲੱਗ-ਅਲੱਗ ਛੇਹਰਟਾ, ਸਦਰ ਅੰਮ੍ਰਿਤਸਰ ਦੇ ਵਿੱਚ ਇਹਦੇ ਆਰਮਜ਼ ਐਕਟ ਦੇ ਪੁਰਾਣੇ ਮੁਕੱਦਮੇ ਦਰਜ ਨੇ ਤੇ ਆਪਣਾ ਗੈਂਗ ਬਣਾ ਕੇ ਹੁਣ ਇਹ ਸੁਪਰਮੇਸੀ ਕਾਇਮ ਕਰਨਾ ਚਾਹੁੰਦਾ ਸੀ। ਸੋ ਇਹ ਮ- ਅੱਛੀ ਸਫਲਤਾ ਪਹਿਲਾਂ ਹੀ ਮਿਲੀ ਸੀ। ਛੇ ਪਿਸਟਲ ਜੇ ਆਪਾਂ ਦੇਖੀਏ ਤਾਂ ਇੱਕੋ ਗੈਂਗ ਤੋਂ ਮਿਲਣੇ, that means fire power ਵੀ ਇਹਨਾਂ ਕੋਲ ਕਾਫੀ ਸੀਗੀ। ਸੋ ਮੈਂ ਇਹਦੇ 'ਚ ਇਹੀ ਕਹਿਣਾ ਚਾਹੁੰਦਾ ਕਿ ਸਾਡੀ ਜਿਹੜੀ ਆਰਗੇਨਾਈਜ਼ ਕ੍ਰਾਈਮ ਦੇ ਅਗੇਂਸਟ ਔਰ ਡਰੱਗਸ ਦੇ ਅਗੇਂਸਟ ਜਿਹੜੀ ਜੰਗ ਹੈ, ਉਹ ਇਦਾਂ ਹੀ ਜਾਰੀ ਰਹੇਗੀ।
ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਕਿਹਾ ਕਿ ਦੇਸ਼ ਭਰ ਦੇ ਕਾਂਗਰਸੀ ਆਗੂਆਂ ਦਾ ਸੁਰ ਉਹੀ ਹੈ ਜੋ ਪਾਕਿਸਤਾਨ ਦੇ ਅੰਦਰ ਉਹਨਾਂ ਦੀ ਸਰਕਾਰ ਦੇ ਮੰਤਰੀਆਂ ਅਤੇ ਮੀਡੀਆ ਦਾ ਹੈ।
कांग्रेस के नेताओं के सुर पूरे देश में वही हैं जो पाकिस्तान के अंदर उनकी सरकार के मंत्री और पाकिस्तान मीडिया की भाषा, और पाकिस्तान मीडिया की भाषा I S I की लिखी हुई पटकथा। दुर्भाग्य है कि जम्मू कश्मीर कांग्रेस के अध्यक्ष तारिक कारा वही भाषा बोल रहे हैं, सिद्धारमैया वही भाषा बोल रहे हैं जो भाषा पाकिस्तान का मीडिया बोल रहा है। ये पाकिस्तान के पी आर ओ की भूमिका से कांग्रेस को बाहर आना चाहिए। बीते ग्यारह वर्षों में मोदी सरकार की स्पष्ट नीति रही है, टेरर और टॉक इकट्ठे नहीं हो सकते। आप आतंक की खेप भेजो, हथियार भेजो, ग्रेनेड भेजो, ड्रग भेजो और हम टॉक करें। प्रधानमंत्री मोदी जी का स्पष्ट संकल्प है, आतंकवाद को जड़ से खत्म करना है और आतंकवाद के जो उनको पनाह देने वाले हैं उनको भी कड़ी सजा देनी। ये आतंकवाद देश का सबसे बड़ा दुश्मन है, पर कांग्रेस का एजेंडा आतंकवाद के आकाओं का महामंडन करना, ऐसे लग रहा है कहीं पाकिस्तान से पुरस्कार लेना चाहते हैं। देश जान चुका कि आतंकवाद पर कांग्रेस की कथनी और करनी में जमीन आसमान का फर्क है। ये रात को न्यायालय का दरवाजा खटखटाते हैं आतंकवादी को बचाने के लिए। दुर्भाग्य है ये सोच का।
ਭਾਰਤ ਸਰਕਾਰ ਦੇ ਆਦੇਸ਼ਾਂ ਤੋਂ ਬਾਅਦ ਪਾਕਿਸਤਾਨੀ ਨਾਗਰਿਕ ਆਪਣੇ ਵਤਨ ਵਾਪਸ ਪਰਤਣ ਲਈ ਅਟਾਰੀ ਵਾਹਗਾ ਸਰਹੱਦ ਤੇ ਪੁੱਜ ਰਹੇ ਹਨ। ਹੁਣ ਤੱਕ ਇੱਕ ਸੌ ਪੱਚੀ ਭਾਰਤੀ ਪਾਕਿਸਤਾਨ ਤੋਂ ਆਪਣੇ ਵਤਨ ਪਰਤ ਚੁੱਕੇ ਹਨ ਅਤੇ ਢਾਈ ਸੌ ਤੋਂ ਵੱਧ ਪਾਕਿਸਤਾਨੀ ਆਪਣੇ ਵਤਨ ਵਾਪਸ ਜਾ ਚੁੱਕੇ ਹਨ। ਉਹਨਾਂ ਕਿਹਾ ਕਿ ਉਹ ਭਾਰਤ ਵਿੱਚ ਤੀਰਥ ਯਾਤਰਾ ਤੇ ਘੁੰਮਣ ਦੇ ਲਈ ਵੀਜ਼ਾ ਲੈ ਕੇ ਆਏ ਸਨ, ਪਰ ਅਜੇ ਸਹੀ ਤਰੀਕੇ ਨਾਲ ਤੀਰਥ ਯਾਤਰਾ ਵੀ ਨਹੀਂ ਹੋਈ ਅਤੇ ਉਹ ਘੁੰਮੇ ਵੀ ਨਹੀਂ ਸਨ। ਭਾਰਤ ਵਿੱਚ ਮਾਹੌਲ ਖਰਾਬ ਹੋਣ ਕਰਕੇ ਭਾਰਤ ਸਰਕਾਰ ਦੇ ਆਦੇਸ਼ ਤੇ ਉਹਨਾਂ ਨੂੰ ਵਾਪਸ ਪਾਕਿਸਤਾਨ ਜਾਣਾ ਪੈ ਰਿਹਾ ਹੈ।
पाकिस्तान से।
तो यहाँ कहाँ पे आए थे घूमने?
घूमने के लिए आए थे, तीर्थ पे आए थे।
तीर्थ पे?
हाँ, तीर्थ पे आए।
चालीस दिन के?
चालीस दिन की वीजा थी।
कुछ बच्चे छोड़ के आए पाकिस्तान में, कुछ है तीन बच्चे इधर, दो बच्चे पाकिस्तान पे है।
हाँ जी।
अब क्यों वापस आप जाना चाहते हो?
ये थोड़ा माहौल इधर का सही नहीं है। मोदी ने क्या ऐलान कर दिया कि वो पाकिस्तान आए हुए वो जाओ बंदे, इस वजह से जा रहे हैं।
अच्छा, जो भारत सरकार ने ऐलान किया उसके कारण वापस जा रहे हैं।
हाँ, इसी कारण।
माहौल ठीक नहीं है।
हाँ।
कैसे देखते हो आप इसको?
क्या?
जो माहौल खराब हुआ उसको कैसे देखते हो, जो लोग मारे गए नजायज?
ये तो सही नहीं है, किसी की जान लेना तो सही नहीं है।
हाँ, लगता है आपको ये गलत किया है?
हाँ, गलत।
आप पाकिस्तान किस जगह से?
पाकिस्तान। हैदराबाद से।
ते इधर कब आए?
इधर मना बीस पच्चीस दिन है।
उन्नीस तारीख को आए थे।
कहाँ पे?
यहाँ दिल्ली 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 घूमने के लिए आए।
दिल्ली घूमने आए कि रिश्तेदारी?
बहुत माहौल तो है खराब है, अब क्या करें। उधर है हमारा भाई है, बहनू है, चाचू है, बच्चे हैं, मेरी बीबी है। यहाँ हुए हैं माना बीस पच्चीस दिन हुए हैं। बीस हमारे चालीस दिन की।
कितने दिन का वीजा था? पहले जा रहे हो वापस?
हाँ, पहले जाए।
सरकार के कहने पे जो बोला गया।
हाँ।
ਪੰਜਾਬ ਸਾਫ਼ ਸੁਥਰੇ ਅਤੇ ਸਿਹਤਮੰਦ ਵਾਤਾਵਰਣ ਵੱਲ ਵਧ ਰਿਹਾ ਹੈ। ਇਸ ਮਿਸ਼ਨ ਤਹਿਤ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਨੇ ਅੰਮ੍ਰਿਤਸਰ ਵਿੱਚ ਇੱਕ ਵੱਡੀ ਸਫਾਈ ਮੁਹਿੰਮ ਦੀ ਅਗਵਾਈ ਕੀਤੀ। ਇਹ ਸਫਾਈ ਮੁਹਿੰਮ ਕਾਲਾਮਾਲਾ ਚੌਂਕ ਮਜੀਠਾ ਰੋਡ ਤੋਂ ਸ਼ੁਰੂ ਹੋ ਕੇ ਫੋਰੈਸਟ ਚੌਂਕ ਤੱਕ ਚਲਾਈ ਗਈ। ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਸਫਾਈ ਸੇਵਕਾਂ ਦੇ ਨਾਲ-ਨਾਲ ਸਥਾਨਕ volunteers, senior deputy mayor Priyanka Sharma, Ritesh Sharma, chief sanitary inspector Malkit Singh ਸਮੇਤ ਕੌਂਸਲਰ ਅਤੇ ਨਗਰ ਨਿਗਮ ਅਧਿਕਾਰੀ ਹਾਜ਼ਰ ਸਨ।
ਗੱਲ ਇਹ ਹੈ ਕਿ ਇਹ ਰੋਜ਼ ਦਾ ਰੈਕਰਿੰਗ ਪ੍ਰੋਬਲਮ ਹੈ ਔਰ ਸਫਾਈ ਦੀ ਸਾਨੂੰ ਇੱਕ ਬੜਾ ਇਮਾਨਦਾਰੀ ਨਾਲ ਇਹ ਐਡਮਿਟ ਕਰਨਾ ਪੈ ਰਿਹਾ ਕਿ ਜੋ ਗੁਰੂ ਨਗਰੀ ਦੀ ਸਫਾਈ ਹੋਣੀ ਚਾਹੀਦੀ, ਉਹ ਸਫਾਈ ਨਹੀਂ ਹੈਗੀ। ਔਰ ਇਹ ਸਾਡੀ ਪਾਰਟੀ ਨੇ, ਸਾਡੀ ਸਰਕਾਰ ਨੇ ਸਾਰੀਆਂ ਗੱਲਾਂ ਨੋਟ ਕੀਤੀਆਂ। ਸੋ ਉਹਦੇ ਲਈ ਇੱਕ ਇੰਟੈਂਸਿਵ ਜਿਹੜੀ ਕਲੀਨਲੀਨੈਸ ਡਰਾਈਵ ਹੈ, ਉਹ ਸ਼ੁਰੂ ਕੀਤੀ ਹੈ। ਸੋ ਉਹਦੇ ਵਿੱਚ ਅਸੀਂ ਹੁਣ ਸਾਰੇ ਪੰਜਾਬ ਭਰ 'ਚ ਔਰ ਖਾਸ ਕਰਕੇ ਜਿਹੜੀ ਪਵਿੱਤਰ ਨਗਰੀ ਸ੍ਰੀ ਗੁਰੂ ਰਾਮਦਾਸ ਜੀ ਦੀ ਵਸਾਈ, ਇਹਦੇ ਵਿੱਚ ਅਸੀਂ ਸਾਰੇ ਲੀਡਰ ਸਾਹਿਬਾਨ ਆਪ ਉਤਰ ਕੇ ਨਾਲ ਔਰ ਜਿਹੜੇ ਸਾਡੇ ਭੈਣ ਭਰਾ ਸਫਾਈ ਸੇਵਕ ਨੇ, ਰੋਜ਼ ਸਫਾਈ ਕਰਦੇ, ਉਹਨਾਂ ਨੂੰ ਨਾਲ ਲੈ ਕੇ ਇੱਕ ਬੜੀ ਇੰਟੈਂਸਿਵ ਜਿਹੜੀ ਡਰਾਈਵ ਆ, ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਸਾਰੇ ਸ਼ਹਿਰ ਦੇ ਵਿੱਚ। ਸੋ ਇੱਥੇ ਨਾਰਥ ਦੇ ਵਿੱਚ ਜਿਹੜੀ ਆ, ਉਹ ਮੇਰੀ ਡਿਊਟੀ ਲੱਗੀ ਆ ਤੇ ਮੈਨੂੰ ਇਹ ਜ਼ਿੰਮੇਵਾਰੀ ਆ। ਮੈਂ ਹੁਣ ਇੱਥੇ ਆਪਣੇ ਨਾਲ ਭੈਣ ਭਰਾਵਾਂ ਦੇ ਅੱਜ ਇੱਥੋਂ ਇੱਕ ਸਟ੍ਰੈਚ ਚੁਣਿਆ ਵਾ, ਇਹਨੂੰ ਸਾਫ਼ ਕਰਾਂਗੇ ਔਰ ਰੋਜ਼ ਜਿਹੜੀ ਇਹ ਡਰਾਈਵ ਹੈ, ਇਹਨੂੰ ਸ਼ੁਰੂ ਕਰਾਂਗੇ। ਇੱਕ ਤੇ ਇਹਦੇ ਨਾਲ ਹਰ ਬੰਦੇ ਨੂੰ ਮੋਟੀਵੇਸ਼ਨ ਮਿਲਦੀ ਹੈ, ਸਾਡੇ ਸਫਾਈ ਸੇਵਕਾਂ ਨੂੰ ਮੋਟੀਵੇਸ਼ਨ ਮਿਲਦੀ ਹੈ ਕਿ ਜੇ ਇਹ ਸਫਾਈ ਕਰ ਸਕਦੇ ਤਾਂ ਅਸੀਂ ਵੀ ਸਵੇਰੇ ਇਹਨਾਂ ਨਾਲ ਕਰ ਸਕਦੇ ਹਾਂ। ਦੂਸਰਾ, ਇੱਕ ਜਨਤਾ ਦੇ ਵਿੱਚ ਵੀ ਇਸ ਚੀਜ਼ ਦੀ ਇੱਕ ਲਹਿਰ ਪੈਦਾ ਹੁੰਦੀ ਹੈ ਕਿ ਅਸੀਂ ਵੀ ਸਫਾਈ ਸਾਫ਼ ਸਫਾਈ ਵੱਲ ਧਿਆਨ ਰੱਖਣਾ ਤੇ ਖਿਲਾਰਾ ਘੱਟ ਪਾਉਣਾ।
ਅੱਜ ਜਿੱਥੇ ਇੱਕ ਪਾਸੇ ਸਾਰੇ ਲੀਡਰ ਸਾਹਿਬਾਨ ਉਤਰੇ ਹੋਏ, ਅਸੀਂ ਹਲਕਾ ਨਾਰਥ ਦੇ ਵਿੱਚ ਸਫਾਈ ਅਭਿਆਨ ਸ਼ੁਰੂ ਕੀਤਾ ਤੇ ਪਾਰਟੀ ਵੱਲੋਂ ਸਾਡੇ ਲੀਡਰ ਸਰਦਾਰ ਕਰਮਜੀਤ ਸਿੰਘ ਰਿੰਟੂ ਜੀ, ਉਹਨਾਂ ਦੀ ਡਿਊਟੀ ਲੱਗੀ ਹੈ ਜੀ ਹਲਕਾ ਨਾਰਥ ਦੇ ਵਿੱਚ, ਤੇ ਅਸੀਂ ਸਾਰੇ ਉਹਨਾਂ ਦਾ ਸਹਿਯੋਗ ਦੇਣ ਲਈ ਆਏ ਹਾਂ। ਤੁਸੀਂ ਪਿਛਲੇ ਦਿਨਾਂ ਤੋਂ ਨੋਟ ਕਰੋ, ਮੈਂ ਤੇ ਜਦੋਂ ਤੋਂ ਆਪਣੀ ਡਿਊਟੀ ਸੰਭਾਲੀ ਹੈ, ਮੈਂ ਬਿਲਕੁਲ ਵੀ ਜਿੱਥੇ ਮੇਰੀ ਨੌਲੇਜ 'ਚ ਕੋਈ ਚੀਜ਼ ਆਈ ਹੈ, ਬਿਲਕੁਲ ਕੁਤਾਹੀ ਨਹੀਂ ਵਰਤੀ ਔਰ ਜਿੱਥੇ ਜਿੱਥੇ ਮੈਨੂੰ ਸਮਝ ਆਈ, ਭਾਵੇਂ ਉਹ ਖੰਡੇ ਚੌਂਕ ਵਾਲੀ ਸੜਕ ਸੀਗੀ, ਸ਼੍ਰੀ ਹਰਿਮੰਦਰ ਸਾਹਿਬ ਜੀ ਦਾ ਗਲਿਆਰਾ ਸੀਗਾ, ਇੰਦਰ ਪੈਲੇਸ ਦੀ ਸਾਈਟ ਜਿਹੜੀ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਸੀਗੀ, ਉੱਥੇ ਸਾਰਿਆਂ ਤੇ ਹੀ ਅਸੀਂ ਪਹੁੰਚ ਕੇ ਸਫਾਈ ਕਰਵਾਈ ਹੈ ਤੇ ਉਸੇ ਤਰ੍ਹਾਂ ਅੱਜ ਅਸੀਂ ਕਾਲਾਮਲਾ ਚੌਂਕ ਤੋਂ ਸੁੱਖਾ ਸਿੰਘ ਚੌਂਕ ਤੱਕ ਇਹ ਡਰਾਈਵ ਚਲਾਈ ਹੈ।
ਅੰਮ੍ਰਿਤਸਰ ਨਗਰ ਨਿਗਮ ਵੱਲੋਂ ਸਫਾਈ ਅਭਿਆਨ ਤੀਸਰੇ ਦਿਨ ਵੀ ਜਾਰੀ ਰਿਹਾ। ਇਸ ਮੌਕੇ ਉਚੇਚੇ ਤੌਰ ਤੇ ਸਫਾਈ ਅਭਿਆਨ ਵਿੱਚ ਅੰਮ੍ਰਿਤਸਰ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਅਤੇ ਨਗਰ ਨਿਗਮ ਦੇ ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ ਉਚੇਚੇ ਤੌਰ ਤੇ ਪੁੱਜੇ ਅਤੇ ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ, ਜਿੱਥੇ ਨਗਰ ਨਿਗਮ ਵੱਲੋਂ ਸਫਾਈ ਅਭਿਆਨ ਚਲਾਇਆ ਜਾ ਰਿਹਾ ਅਤੇ ਹਰ ਰੋਜ਼ ਉਹ ਸਫਾਈ ਵੀ ਕਰਦੇ ਹਨ ਨਗਰ ਨਿਗਮ ਦੇ ਮੁਲਾਜ਼ਮ, ਨਾਲ ਹੀ ਉਹਨਾਂ ਨੇ ਸ਼ਹਿਰ ਵਾਸੀ ਨੂੰ ਅਪੀਲ ਕੀਤੀ ਕਿ ਜਿਹੜਾ ਸਫਾਈ ਅਭਿਆਨ ਚੱਲਿਆ ਉਸ ਵਿੱਚ ਸ਼ਹਿਰ ਵਾਸੀ ਵੀ ਸਹਿਯੋਗ ਕਰਨ। Amritsar fastway khabarnama ਲਈ ਕੈਮਰਾਮੈਨ ਗੁਰਸੇਵਕ ਸਿੰਘ ਦੇ ਨਾਲ ਰਕੇਸ਼ ਕੁਮਾਰ।
Shri Guru Ramdas Institute of Medical Sciences and Research Amritsar ਨੇ ਭਗਵਾਨ ਮਹਾਵੀਰ ਵਿਕਲਾਂਗ ਸਹਾਇਤਾ ਸਮਿਤੀ ਜੈਪੁਰ ਰਾਜਸਥਾਨ ਦੇ ਸਹਿਯੋਗ ਨਾਲ ਸੰਸਥਾ ਦੇ ਕੈਂਪਸ ਵਿਖੇ ਜੈਪੁਰ ਫੁੱਟ ਸੈਂਟਰ ਦੀ ਸ਼ੁਰੂਆਤ ਕੀਤੀ, ਜਿਸ ਦਾ ਉਦਘਾਟਨ ਮੁੱਖ ਮਹਿਮਾਨ ਵਜੋਂ ਪੁੱਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਤੇ ਪਦਮ ਭੂਸ਼ਣ ਡੀ ਆਰ ਮਹਿਤਾ, ਸੰਸਥਾਪਕ ਅਤੇ ਮੁੱਖ ਸਰਪ੍ਰਸਤ ਭਗਵਾਨ ਮਹਾਵੀਰ ਵਿਕਲਾਂਗ ਸਹਾਇਤਾ ਸਮਿਤੀ ਜੈਪੁਰ ਵੱਲੋਂ ਕੀਤਾ ਗਿਆ। ਜੈਪੁਰ ਫੁੱਟ ਸੈਂਟਰ ਪੰਜਾਬ ਵਿੱਚ ਇੱਕੋ ਇੱਕ ਅਜਿਹਾ ਕੇਂਦਰ ਹੈ ਜਿੱਥੇ ਦਿਵਿਆਂਗਾਂ ਨੂੰ ਵਿਸ਼ਵ ਪ੍ਰਸਿੱਧ ਜੈਪੁਰ ਫੁੱਟ ਕੰਪਨੀ ਦੇ ਬਣਾਉਟੀ ਅੰਗ, ਕੈਲੀਪਰ ਅਤੇ ਹੋਰ ਸਹਾਇਤਾ ਅਤੇ ਉਪਕਰਨ ਮੁਫਤ ਪ੍ਰਦਾਨ ਕੀਤੇ ਜਾਣਗੇ।
ਹੈਂਡੀਕੈਪਟ ਹੁੰਦਾ, ਚਾਹੇ ਬਾਂਹ ਦਾ ਹੋਵੇ, ਚਾਹੇ ਲੱਤ ਹੋਵੇ, ਚਾਹੇ ਸਰੀਰ ਦਾ ਕੋਈ ਹੋਰ ਹਿੱਸਾ ਹੋਵੇ। ਤੇ ਆਮ ਇੱਕ ਸਾਡੇ ਕਹਾਵਤ ਆ, ਕਹਿੰਦੇ ਅੰਨ੍ਹਿਆ ਤੈਨੂੰ ਕੀ ਚਾਹੀਦਾ, ਦੋ ਅੱਖਾਂ। ਇਹ ਜਿਹੜਾ ਹੈਂਡੀਕੈਪਟ ਹੁੰਦਾ, ਉਹਦਾ ਜਿਹੜਾ ਤੁਸੀਂ ਮਾਨਸਿਕ ਸਥਿਤੀ ਆਪ ਹੀ ਭਾਂਪ ਸਕਦੇ ਆ, ਚੱਲਣ ਤੋਂ ਜਿਹੜਾ ਸਮਰੱਥ ਹੁੰਦਾ, ਬਾਂਹ ਨਾ ਚੱਲਦੀ ਹੋਵੇ। ਪਰ ਮੈਨੂੰ ਖੁਸ਼ੀ ਆ ਕਿ ਐਨ ਜੀ ਓ ਜਿਹੜੀ ਭਗਵਾਨ ਮਹਾਂਵੀਰ ਵਿਕਲਾਂਗ ਸਮਿਤੀ ਜਿਹੜੀ ਜੈਪੁਰ ਤੋਂ, ਇਹ ਐਨ ਜੀ ਓ ਆ ਜਿਹੜੀ ਐਨ ਜੀ ਓ ਮੇਰਾ ਖਿਆਲ ਲਗਭਗ ਇਹਨਾਂ ਨੂੰ ਪੰਜਾਹ ਸਾਲ ਹੋ ਗਏ। ਇਹ ਪੰਜਾਹ ਸਾਲ ਤੋਂ ਇਹ ਸੇਵਾ ਕਰ ਰਹੇ ਆ ਤੇ ਅੱਜ ਸਾਡੇ ਚੰਗੇ ਭਾਗ ਆ, ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਇਹਨਾਂ ਨੇ ਅੱਜ ਪੈਰ ਪਾਏ ਆ।
जयपुर फुट जो है वो बहुत ही यूनिक डिज़ाइन है और बहुत ही बेहतरीन डिज़ाइन है। जयपुर फुट से आदमी चल सकता है, दौड़ सकता है, आलती पालती बैठ सकता है, उकड़ू बैठ सकता है, साइकिल चला सकता है, गाड़ी चला सकता है, तैर सकता है, पहाड़ी चढ़ सकता है, पेड़ चढ़ सकता है। ये सब खूबियाँ जयपुर फुट में है।
ਹੋਮਿਓਪੈਥਿਕ ਡਿਪਾਰਟਮੈਂਟ ਅੰਮ੍ਰਿਤਸਰ ਡਿਸਟ੍ਰਿਕਟ ਵੱਲੋਂ ਵਰਲਡ ਹੋਮਿਓਪੈਥਿਕ ਡੇ ਮਨਾਇਆ ਗਿਆ। ਇਸ ਮੌਕੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਅਤੇ ਫਾਰਮਰ ਜੁਆਇੰਟ ਡਾਇਰੈਕਟਰ ਹੋਮਿਓਪੈਥੀ ਮਹਿੰਦਰ ਸਿੰਘ ਗੁਜਰਾਲ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਉਹਨਾਂ ਹੋਮਿਓਪੈਥੀ ਦੇ ਫਾਊਂਡਰ ਡਾਕਟਰ ਸੈਮੂਅਲ ਹੈਨੇਮਨ ਨੂੰ ਯਾਦ ਕੀਤਾ। ਮੇਅਰ ਨੇ ਸੰਬੋਧਨ ਕਰਦਿਆਂ ਹੋਮਿਓਪੈਥੀ ਨੂੰ ਸਭ ਤੋਂ ਪੁਰਾਣਾ, ਸਫਲ ਅਤੇ ਅਸਰਦਾਰ ਇਲਾਜ ਦੱਸਿਆ। ਇਸ ਦੌਰਾਨ ਕੁੱਲ ਪੰਜ ਜ਼ਿਲ੍ਹਿਆਂ ਦੇ ਡਾਕਟਰ ਅਤੇ ਹੋਰ ਸਟਾਫ ਮੌਜੂਦ ਸਨ। ਇਸ ਮੌਕੇ ਜ਼ਿਲ੍ਹਾ ਹੋਮਿਓਪੈਥੀ ਅਫਸਰ ਡਾਕਟਰ ਰਹਿਮਾਨ ਅਸਦ, ਜ਼ਿਲ੍ਹਾ ਆਯੁਰਵੈਦਿਕ ਅਫਸਰ ਡਾਕਟਰ ਦਿਨੇਸ਼ ਸ਼ਰਮਾ, ਅੰਮ੍ਰਿਤਸਰ ਤੋਂ homeopathic medical officer doctor Karandeep Singh, doctor Balwinder Kaur, doctor Navjot Kaur, doctor Arpanpreet Kaur, doctor Gurbir Singh, doctor Anuvinder Kaur ਮੌਜੂਦ ਸਨ। ਇਸ ਮੌਕੇ ਸਪੀਕਰ ਡਾਕਟਰ ਪ੍ਰਿਆ ਰਾਮਪਾਲ ਨੇ ਦੱਸਿਆ ਕਿ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਛੇ ਡਿਸਪੈਂਸਰੀਜ਼ ਚੱਲ ਰਹੀਆਂ ਹਨ।
ਹੋਮਿਓਪੈਥਿਕ ਇੱਕ ਸਾਡੇ ਵਤਨ ਨੂੰ, ਸਾਡੇ ਲੋਕਾਂ ਨੂੰ, ਇਮਿਊਨਿਟੀ ਨੂੰ ਐਸੀ ਦੇਣ ਹੈ ਹੋਮਿਓਪੈਥਿਕ ਦੀ, ਜਿਹਦਾ ਸਸਤਾ ਇਲਾਜ ਹੋਣ ਕਰਕੇ ਵੀ ਉਹ ਬੁਲੰਦੀਆਂ ਛੂਹੀਆਂ ਨੇ। ਉਹ ਐਸੇ ਐਸੇ ਇਲਾਜ ਕੀਤੇ ਜਿਹੜੇ ਅਸੰਭਵ ਸੀਗੇ, ਕਿਉਂਕਿ ਇਲਾਜ ਕੋਈ ਵੀ, ਭਾਵੇਂ ਆਯੁਰਵੈਦਿਕ ਹੈ, ਭਾਵੇਂ ਹੋਮਿਓਪੈਥਿਕ ਹੈ, ਭਾਵੇਂ ਐਲੋਪੈਥਿਕ ਹੈ, ਇਲਾਜ ਦਾ ਮਤਲਬ ਹੈ ਕਿ ਜੀਵਨ ਨੂੰ ਬਚਾਉਣਾ, ਜੀਵਨ ਨੂੰ ਦਰੁਸਤ ਕਰਨਾ, ਜਿਹੜੀ ਤੰਦਰੁਸਤ ਕਰਨਾ ਜੀਵਨ ਨੂੰ। ਸੋ ਉਸ ਮਾਰਗ ਤੇ ਚੱਲਦਿਆਂ ਜੋ ਹੋਮਿਓਪੈਥਿਕ ਨੇ ਆਪਣੀਆਂ ਪੁਲਾਂਘਾਂ ਪੁੱਟੀਆਂ ਨੇ, ਉਪਲਬਧੀਆਂ ਨੇ, ਇਹ ਬਹੁਤ ਹੀ ਜਿਹੜਾ ਸ਼ਾਨਦਾਰ ਰਿਹਾ।
ਇਸ ਸਾਲ ਪੰਜਾਬ ਸਰਕਾਰ ਨੇ ਵਰਲਡ ਹੋਮਿਓਪੈਥੀ ਡੇ ਦੇ ਉੱਪਰ ਸਟੇਟ ਲੈਵਲ ਤੇ ਪ੍ਰੋਗਰਾਮ ਕੀਤਾ ਤੇ ਚਾਰ ਕਲਸਟਰ ਬਣਾ ਕੇ ਡਿਸਟ੍ਰਿਕਟ ਦੇ ਵਿੱਚ ਪ੍ਰੋਗਰਾਮ ਆਰਗੇਨਾਈਜ਼ ਕਰਿਆ। ਅੱਜ ਡਿਸਟ੍ਰਿਕਟ ਅੰਮ੍ਰਿਤਸਰ ਦੇ ਵਿੱਚ ਛੇ ਜ਼ਿਲ੍ਹੇ ਆਏ ਨੇ, ਜਿਨ੍ਹਾਂ ਨੇ ਜਿਹਦੇ ਵਿੱਚ ਸ਼ਿਰਕਤ ਜਤਿੰਦਰ ਕਰੀ ਤੇ ਫਾਰਮਰ ਜਨਰਲ ਡਾਇਰੈਕਟਰ ਹੋਮਿਓਪੈਥੀ।
ਪਹਿਲਗਾਮ ਵਿੱਚ ਅੱਤਵਾਦੀਆਂ ਵੱਲੋਂ ਭਾਰਤੀ ਨਾਗਰਿਕਾਂ ਨੂੰ ਨਿਸ਼ਾਨਾ ਬਣਾਏ ਜਾਣ ਤੋਂ ਬਾਅਦ ਜਿੱਥੇ ਪੂਰੇ ਦੇਸ਼ ਵਿੱਚ ਇਸ ਦਾ ਵਿਰੋਧ ਹੋ ਰਿਹਾ ਹੈ ਅਤੇ ਵੱਖ-ਵੱਖ ਥਾਵਾਂ ਤੇ ਸ਼ਹੀਦ ਹੋਏ ਨਾਗਰਿਕਾਂ ਨੂੰ ਸ਼ਰਧਾਂਜਲੀ ਵੀ ਭੇਂਟ ਕੀਤੀ ਜਾ ਰਹੀ ਹੈ। ਇਸੇ ਤਹਿਤ ਹੀ ਅੰਮ੍ਰਿਤਸਰ ਨਗਰ ਨਿਗਮ ਦਫ਼ਤਰ ਵਿਖੇ ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ, ਚੇਅਰਮੈਨ ਸੁਰਿੰਦਰ ਟੋਨਾ, ਸਰਪ੍ਰਸਤ ਕੇਵਲ ਕੁਮਾਰ ਦੀ ਅਗਵਾਈ ਵਿੱਚ ਨਗਰ ਨਿਗਮ ਦਫ਼ਤਰ ਵਿਖੇ ਮੌਨ ਵਰਤ ਰੱਖ ਕੇ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਮੌਕੇ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ, ਡਾਕਟਰ ਕਿਰਨ, ਮਹੰਤ ਮਲਕੀਤ ਨਾਥ, ਚੇਅਰਮੈਨ ਓਮ ਪ੍ਰਕਾਸ਼ ਗੱਬੜ, ਸਿਕੰਦਰ ਚੌਹਾਨ, ਲੱਕੀ ਪੱਟੀ ਸਮੇਤ ਨਗਰ ਨਿਗਮ ਦੇ ਸੈਨੇਟਰੀ ਇੰਸਪੈਕਟਰ ਐਸੋਸੀਏਸ਼ਨ ਅਤੇ ਹੋਰ ਐਸੋਸੀਏਸ਼ਨ ਦੇ ਨੁਮਾਇੰਦੇ ਵੀ ਹਾਜ਼ਰ ਸਨ। ਨਗਰ ਨਿਗਮ ਦਫ਼ਤਰ ਤੋਂ ਰੋਸ ਮਾਰਚ ਕੱਢਿਆ ਗਿਆ ਅਤੇ ਥਾਣਾ ਰਣਜੀਤ ਐਵੀਨਿਊ ਥਾਣੇ ਦੇ ਬਾਹਰ ਚੌਂਕ ਵਿੱਚ ਪਾਕਿਸਤਾਨ ਅਤੇ ਅੱਤਵਾਦੀਆਂ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਪਾਕਿਸਤਾਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਮੰਗ ਕੀਤੀ ਗਈ ਕਿ ਕੇਂਦਰ ਸਰਕਾਰ ਪਾਕਿਸਤਾਨ ਦੇ ਖਿਲਾਫ ਸਖਤ ਤੋਂ ਸਖਤ ਕਦਮ ਚੁੱਕੇ।
ਸੋ ਜਿਹੜਾ ਹੈਗਾ ਇਹ ਬਹੁਤ ਹੀ ਮਾੜੀ ਘਟਨਾ ਸੀ, ਬਹੁਤ ਸ਼ਰਮ ਸ਼ਰਮ ਵਾਲੀ ਗੱਲ ਸੀ। ਉਹ ਜਿਹੜੇ ਵੀ ਵਿਅਕਤੀ ਉਹਨਾਂ ਪਿੱਛੇ ਜਿਹੜੇ ਹੈਗੇ ਆ, ਉਸ ਹਮਲੇ ਦੇ ਕਾਰਨ ਉਹਦੇ ਜਿਹੜਾ ਭਾਰਤ ਸਰਕਾਰ ਵੱਲੋਂ ਜਿਹੜਾ ਹੈਗਾ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਨਗਰ ਨਿਗਮ ਦੇ ਮੁਲਾਜ਼ਮਾਂ ਨੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਸਹਾਨੁਭੂਤੀ ਰੱਖਣ ਲਈ ਇੱਕ ਜਿਹੜਾ ਹੈਗਾ ਰੋਸ ਰੈਲੀ ਕੱਢੀ ਹੈ।
ਅੱਜ ਜੋ ਕਸ਼ਮੀਰ ਦੇ ਵਿੱਚ ਘਟਨਾ ਹੋਈ ਆ, ਸਾਡਾ ਕਾਰਪੋਰੇਸ਼ਨ ਮੁਲਾਜ਼ਮ ਔਰ ਸੰਤ ਸਮਾਜ ਜਿਹੜਾ ਉਹ ਉਹਦੀ ਨਿੰਦਿਆ ਕਰਦਾ ਵਾ।
ਦਾ ਜਵਾਬ ਪੱਥਰ ਤੋਂ ਨਿਰਦੋਸ਼ਾਂ ਦੇ ਉੱਤੇ ਗੋਲੀਆਂ ਚਲਾਉਣੀਆਂ, ਨਿਰਦੋਸ਼ਾਂ ਨੂੰ ਜਾਨ ਤੋਂ ਹੱਥ ਧੋਣੇ ਪਏ, ਇਹ ਬਹੁਤ ਘਿਰਨਾਯੋਗ ਗੱਲ ਹੈ। ਆਓ ਸਾਰੇ ਰਲ ਮਿਲ ਕੇ ਹੰਭਲਾ ਮਾਰੀਏ, ਸਰਕਾਰ ਨੂੰ ਮਜ਼ਬੂਤ ਕਰੀਏ, ਇਹ ਜੋ ਪਾਕਿਸਤਾਨ ਆ ਇਹਨੂੰ ਮੂੰਹ ਤੋੜਵਾਂ ਜਵਾਬ ਦਈਏ।
ਅਸੀਂ ਨਗਰ ਨਿਗਮ ਕਾਰਪੋਰੇਸ਼ਨ ਦੇ ਵਿੱਚ ਉਹਨਾਂ ਨੂੰ ਜਿੰਨੀਆਂ ਵੀ ਵਿੱਚ ਸਾਡੇ ਜਿਹੜੇ ਜੀ ਮਰੇ ਨੇ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ, ਮੌਨ ਵਰਤ ਰੱਖਿਆ ਗਿਆ ਤੇ ਉਹਦਾ ਪਾਕਿਸਤਾਨ ਦਾ ਮੁਰਦਾਬਾਦ ਕੀਤਾ ਗਿਆ।
ਕਿ ਜਿਹੜਾ ਇਹ ਜਿਹੜਾ ਜਵਾਬ ਆ, ਪਹਿਲਗਾਮ ਦੇ ਵਿੱਚ ਜਿਹੜੇ ਸਾਡੇ ਨਿਹੱਥੇ ਜਿਨ੍ਹਾਂ ਦੀਆਂ ਮੌਤਾਂ ਹੋ ਗਈਆਂ ਛੱਬੀ ਸਤਾਈ ਬੰਦਿਆਂ ਦੀਆਂ, ਉਹਨਾਂ ਵਾਸਤੇ ਇਹ ਅੱਜ ਮੌਨ ਵਰਤ ਰੱਖਿਆ ਗਿਆ ਕਾਰਪੋਰੇਸ਼ਨ ਨਗਰ ਨਿਗਮ ਅੰਮ੍ਰਿਤਸਰ ਦੇ ਦਫ਼ਤਰ ਦੇ ਵਿੱਚ, ਜਿਹਦੇ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ, ਹੈਲਥ ਅਫਸਰ ਔਰ ਬਾਕੀ ਬਹੁਤ ਸਾਰੇ ਅਫਸਰ ਜਿਹੜੇ ਉਹਨਾਂ ਨੇ ਸਾਥ ਦਿੱਤਾ।
ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਦੀ ਅਗਵਾਈ ਹੇਠ ਟੈਲੀਫੋਨ ਐਕਸਚੇਂਜ ਸ਼ਾਸਤਰੀ ਮਾਰਕੀਟ ਵਿਖੇ ਸਫਾਈ ਮੁਹਿੰਮ ਕੀਤੀ ਗਈ। ਇਸ ਮੌਕੇ ਕੌਂਸਲਰ ਜਰਨੈਲ ਸਿੰਘ ਟੋਟ, ਕੌਂਸਲਰ ਵਿੱਕੀ ਦੱਤਾ, ਤਰੁਣ ਕੁਮਾਰ ਕੈਂਟੀ, ਮਨਿੰਦਰ ਸਿੰਘ ਮੰਗਾ, ਰਿਸ਼ੀ ਕਪੂਰ ਵੀ ਮੌਜੂਦ ਸਨ।
ਇਹ ਲਗਾਤਾਰ ਮੁਸਲਸਲ ਚੱਲੇਗਾ ਜਿੰਨੀ ਦੇਰ ਤੱਕ ਸ਼ਹਿਰ ਜਿਹੜਾ ਹੈ ਸ਼ੀਸ਼ੇ ਵਾਂਗੂ ਸਾਫ਼ ਨਹੀਂ ਹੋ ਜਾਂਦਾ। ਸੋ ਮੇਰੀ ਸਾਰੇ ਸ਼ਹਿਰ ਵਾਸੀਆਂ ਅੱਗੇ ਬੇਨਤੀ ਹੈ ਕਿ ਸਾਡਾ ਆਪਣਾ ਸ਼ਹਿਰ ਹੈ, ਬੜਾ ਪਵਿੱਤਰ ਸ਼ਹਿਰ ਹੈ, ਗੁਰੂਆਂ ਪੀਰਾਂ ਦਾ ਸ਼ਹਿਰ ਹੈ, ਔਰ ਅਸੀਂ ਰਲ ਮਿਲ ਕੇ ਜਿਹੜਾ ਹੈ ਇਸ ਅਭਿਆਨ ਦੇ ਵਿੱਚ ਹਿੱਸਾ ਲਈਏ ਔਰ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੀਏ।
ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਕਿਹਾ ਕਿ ਦੇਸ਼ ਅੱਤਵਾਦ ਦੇ ਖਤਰੇ ਨੂੰ ਕੁਚਲਣ ਲਈ ਸਖਤੀ ਨਾਲ ਕੰਮ ਕਰ ਰਿਹਾ ਹੈ।
देश कठोरता से आतंक के फन को कुचलने का काम कर रहा है और पांच फैसले जो प्रधानमंत्री मोदी जी ने पहले दिन कैबिनेट में किए थे, उसमें ये फैसला था कि जो भारत में रह रहे पाकिस्तान के नागरिक हैं, वो चाहे फिल्म इंडस्ट्री में हो या किसी घर पे हो या किसी व्यापार के नाते आए हों, उनको भारत से जाना होगा। और ये फैसला देश की एकता अखंडता पर एक बड़ा माइलस्टोन है।
ਸਵਰਨਕਾਰ ਸੰਘ ਦੇ ਅਸ਼ੋਕ ਧੁੰਨਾ ਦੀ ਅਗਵਾਈ ਵਿੱਚ ਅਸਿਸਟੈਂਟ ਕਮਿਸ਼ਨਰ ਕਾਰਪੋਰੇਸ਼ਨ ਅੰਮ੍ਰਿਤਸਰ ਦਲਜੀਤ ਸਿੰਘ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤਾਰੀ ਪ੍ਰਧਾਨ ਅਸ਼ੋਕ ਧੁੰਨਾ, ਰਾਮ ਧੁੰਨਾ, ਦੀਪਕ ਸੂਰੀ, ਅਮਨ ਕੁਮਾਰ, ਸਰਨੀਤ ਧੁੰਨਾ, ਹੈਪੀ ਆਸ਼ਟ, ਮਨਜੋਤ ਸਿੰਘ, ਲਵਲੀ ਭੁੱਲਰ ਸਮੇਤ ਮੈਂਬਰ ਮੌਜੂਦ ਸਨ।
ਅ, ਮੈਂ ਆਏ ਹੋਏ ਸਾਰੇ ਸਵਰਨਕਾਰ ਸਭਾ ਦੇ ਮੈਂਬਰਾਂ ਦਾ, ਅਧਿਕਾਰੀਆਂ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਉਚੇਚੇ ਤੌਰ 'ਤੇ ਦਫ਼ਤਰ ਆ ਕੇ ਮੇਰਾ ਸਨਮਾਨ ਕੀਤਾ ਜੀ। ਬਹੁਤ ਧੰਨਵਾਦ। ਸੇਵਾਵਾਂ ਵਿੱਚ ਜੋ ਵੀ ਮੈਂ ਇਹਨਾਂ ਨੂੰ ਦੱਸਿਆ ਜੀ ਕਿ ਕਾਰਪੋਰੇਸ਼ਨ ਜਿਹੜੀ ਆ ਸ਼ਹਿਰ ਦੇ ਕੰਮਾਂ ਨਾਲ ਜੁੜੀ ਹੋਈ ਹੈ, ਕਿਸੇ ਵੀ ਕਿਸਮ ਦੇ ਕੋਈ ਕੰਮ ਨੇ ਜੀ ਕਾਰਪੋਰੇਸ਼ਨ ਦੇ, ਉਹ ਸਾਡੇ ਧਿਆਨ ਵਿੱਚ ਲਿਆਂਦੇ ਜਾਣ, ਜਿਨ੍ਹਾਂ ਦਾ ਜਲਦ ਤੋਂ ਜਲਦ ਨਿਪਟਾਰਾ ਕੀਤਾ ਜਾਏ ਅਤੇ ਆਮ ਜਨਤਾ ਨੂੰ ਆਪਾਂ ਸਹੂਲਤਾਂ ਪ੍ਰਦਾਨ ਕਰ ਸਕੀਏ ਜੀ।
ਆਪਣੇ ਦਲਜੀਤ ਸਿੰਘ ਜਿਹੜੇ ਸਹਾਇਕ ਉਹਨਾਂ ਨੂੰ ਕਮਿਸ਼ਨਰ ਦਾ ਅਹੁਦਾ ਜੋ ਮਿਲਿਆ ਹੈ, ਉਹਨਾਂ ਦੇ ਵਧਾਈ ਦੇਣ ਆਇਆ ਹਾਂ। ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿੱਤਾ ਹੈ ਕਿ ਰਹਿੰਦਾ ਵਾ ਜੋ ਵੀ ਕੰਮ ਹੋਏਗਾ, ਸਾਡੀ ਨਿਗਾਹ 'ਚ ਲਿਆਓ, ਤਾਂ ਆਪਾਂ ਸਾਰੇ ਕੰਮ ਤੁਹਾਡੇ ਨਾਲ ਖਲੋ ਕੇ ਹਰ ਕੋਈ ਕੰਮ ਕਰਾਂਗੇ।
Municipal Corporation Youth Employees Federation ਵੱਲੋਂ ਇੱਕ ਮੀਟਿੰਗ ਦਾ ਆਯੋਜਨ ਪ੍ਰਧਾਨ ਆਸ਼ੂ ਨਾਹਰ ਦੀ ਪ੍ਰਧਾਨਗੀ ਹੇਠ ਨਗਰ ਨਿਗਮ ਆਟੋ ਵਰਕਸ਼ਾਪ ਵਿਖੇ ਕੀਤਾ ਗਿਆ। ਇਸ ਮੌਕੇ ਤੇ ਦਿੱਲੀ ਵਿਖੇ ਆਯੋਜਿਤ ਨੈਸ਼ਨਲ ਸਕੂਲ ਗੇਮਸ ਦੇ ਕੁਸ਼ਤੀ ਮੁਕਾਬਲਿਆਂ ਵਿੱਚ ਕਾਂਸੀ ਦੇ ਮੈਡਲ ਜਿੱਤਣ ਵਾਲੇ ਪਹਿਲਵਾਨਾਂ ਉਦੇ ਸ਼ਰਮਾ ਅਤੇ ਅਭਿਨਵ ਮੱਟੂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਕੋਚ ਬੰਟੀ ਪਹਿਲਵਾਨ, ਬੀਜੇਪੀ ਨੇਤਾ ਸੰਜੀਵ ਕੁਮਾਰ, ਜੁਗਲ ਕਿਸ਼ੋਰ ਲਾਲੀ, ਰੋਹਿਤ ਕੁਮਾਰ, ਦੀਪਕ ਸਬਰਵਾਲ ਅਤੇ ਰਾਜ ਕਲਿਆਣ ਸਮੇਤ ਕਈ ਲੋਕ ਮੌਜੂਦ ਸਨ।
ਉਦੇ ਪਹਿਲਵਾਨ ਤੇ ਅਭੀ ਪਹਿਲਵਾਨ ਬ੍ਰੌਂਜ਼ ਲੈ ਕੇ ਆਏ ਆ ਪੰਜਾਬ ਲਈ, ਦੋ ਬੜੇ ਮਾਣ ਅਤੇ ਫਖਰ ਵਾਲੀ ਗੱਲ ਹੈ। ਅਸੀਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਮੈਂ ਕਿ ਇਹੋ ਜਿਹੇ ਬੱਚਿਆਂ ਨੂੰ ਹਮੇਸ਼ਾ ਹੀ ਆਪਣੇ ਰਹਿਮੋ ਕਰਮ ਦੇ ਥੱਲੇ ਰੱਖਣਾ।
ਆਲ ਇੰਡੀਆ ਨਸ਼ਾ ਵਿਰੋਧੀ ਸੰਗਠਨ ਦੇ ਇੱਕ ਵਿਸ਼ੇਸ਼ ਵਫਦ ਨੇ ਸਪੈਸ਼ਲ ਡੀਜੀਪੀ ਮੈਡਮ ਸ਼ਸ਼ੀ ਪ੍ਰਭਾ ਦਿਵੇਦੀ ਨਾਲ ਚੰਡੀਗੜ੍ਹ ਸਥਿਤ ਉਹਨਾਂ ਦੇ ਦਫ਼ਤਰ ਵਿਖੇ ਵਿਸ਼ੇਸ਼ ਤੌਰ ਤੇ ਮੁਲਾਕਾਤ ਕੀਤੀ। ਚੰਡੀਗੜ੍ਹ ਤੋਂ ਆਉਣ ਤੋਂ ਬਾਅਦ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਸੰਗਠਨ ਦੇ ਰਾਸ਼ਟਰੀ ਪ੍ਰਧਾਨ ਧਰਮਪਾਲ ਪ੍ਰਭਾਕਰ ਨੇ ਕਿਹਾ ਕਿ ਡੀਜੀਪੀ ਮੈਡਮ ਸ਼ਸ਼ੀ ਪ੍ਰਭਾ ਦਿਵੇਦੀ ਇਮਾਨਦਾਰੀ ਅਤੇ ਬਹਾਦਰੀ ਦੀ ਇੱਕ ਉਦਾਹਰਨ ਹਨ। Headquarter special ticket checking ਮੁਹਿੰਮ ਦੇ ਨਿਰਦੇਸ਼ਾਂ ਅਨੁਸਾਰ ਫਿਰੋਜ਼ਪੁਰ ਡਿਵੀਜ਼ਨ ਨੇ ਗਰਮੀਆਂ ਦੇ ਮੌਸਮ ਵਿੱਚ ਯਾਤਰੀਆਂ ਦੀ ਵੱਧਦੀ ਭੀੜ ਦੇ ਮੱਦੇਨਜ਼ਰ ਇੱਕ ਵਿਸ਼ੇਸ਼ ਟਿਕਟ ਚੈਕਿੰਗ ਮੁਹਿੰਮ ਸ਼ੁਰੂ ਕੀਤੀ ਹੈ। ਇਹ ਮੁਹਿੰਮ ਇੱਕੀ ਮਈ ਦੋ ਹਜ਼ਾਰ ਪੱਚੀ ਤੱਕ ਚੱਲੇਗੀ। ਹੁਣ ਤੱਕ ਦਸ ਹਜ਼ਾਰ ਤੋਂ ਵੱਧ ਯਾਤਰੀਆਂ ਤੋਂ ਸਤਾਹਠ ਲੱਖ ਰੁਪਏ ਤੋਂ ਵੱਧ ਦਾ ਮਾਲੀਆ ਇਕੱਠਾ ਕੀਤਾ ਜਾ ਚੁੱਕਾ ਹੈ। ਸ਼ਹਿਰ ਵਿੱਚ ਅਮਨ ਸ਼ਾਂਤੀ ਅਤੇ ਕਾਨੂੰਨ ਵਿਵਸਥਾ ਨੂੰ ਬਹਾਲ ਰੱਖਣ ਲਈ ਏਡੀਸੀਪੀ ਸਿਟੀ ਵਨ ਵਿਸ਼ਾਲਜੀਤ ਸਿੰਘ ਅਤੇ ਏਸੀਪੀ ਕੇਂਦਰੀ ਜਸਪਾਲ ਸਿੰਘ ਦੀ ਨਿਗਰਾਨੀ ਹੇਠ ਸਮੇਤ ਮੁੱਖ ਅਫਸਰ ਥਾਣਾ ਡੀ ਡਿਵੀਜ਼ਨ ਅੰਮ੍ਰਿਤਸਰ ਅਤੇ ਸਬ ਇੰਸਪੈਕਟਰ ਪਰਮਜੀਤ ਸਿੰਘ ਸਮੇਤ ਪੁਲਿਸ ਟੀਮਾਂ ਵੱਲੋਂ ਕਟਰਾ ਜੈਮਲ ਸਿੰਘ, ਕਟਰਾ ਸ਼ੇਰ ਸਿੰਘ, ਗੁਰੂ ਬਾਜ਼ਾਰ, ਬਾਜ਼ਾਰ ਕਰਮੋ ਦਿਉੜੀ, ਟਾਹਲੀ ਸਾਹਿਬ ਬਾਜ਼ਾਰ ਸਮੇਤ ਹੋਰ ਬਾਜ਼ਾਰਾਂ ਵਿੱਚ ਪੈਟਰੋਲਿੰਗ ਕੀਤੀ ਗਈ ਅਤੇ ਹੋਟਲਾਂ, ਸਰਾਵਾਂ ਅਤੇ ਗੈਸਟ ਹਾਊਸ ਦੀ ਚੈਕਿੰਗ ਦੌਰਾਨ ਵਿਜ਼ਿਟਰ ਇਨ ਅਤੇ ਆਊਟ ਐਂਟਰੀ ਰਜਿਸਟਰ ਦੀ ਚੰਗੀ ਤਰ੍ਹਾਂ ਜਾਂਚ ਕੀਤੀ ਗਈ। ਏਡੀਸੀਪੀ ਟ੍ਰੈਫਿਕ ਅਮਨਦੀਪ ਕੌਰ ਦੀ ਰਹਿਨੁਮਾਈ ਹੇਠ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਇੰਚਾਰਜ ਐਸਆਈ ਦਲਜੀਤ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਰਾਇਨ ਇੰਟਰਨੈਸ਼ਨਲ ਸਕੂਲ ਦੇ ਬੱਚਿਆਂ ਨਾਲ ਗੋਲਡਨ ਗੇਟ ਵਿਖੇ ਆਮ ਪਬਲਿਕ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕੀਤਾ ਗਿਆ। ਬੱਚਿਆਂ ਵੱਲੋਂ ਟ੍ਰੈਫਿਕ ਸਲੋਗਨ ਲਿਖੀਆਂ ਤਖਤੀਆਂ ਹੱਥਾਂ ਵਿੱਚ ਫੜ ਕੇ ਆਮ ਪਬਲਿਕ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕੀਤਾ ਗਿਆ। ਫਾਸਟਵੇ ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ ਅੰਮ੍ਰਿਤਸਰ ਤੋਂ ਖੇਮਕਰਨ ਜਾਣ ਵਾਲੀ ਡੀਐਮਯੂ ਟ੍ਰੇਨ ਦੇ ਵਿੱਚ ਤਕਨੀਕੀ ਖਰਾਬੀ ਆਉਣ ਕਾਰਨ ਯਾਤਰੀ ਹੋਏ ਪਰੇਸ਼ਾਨ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਤੋਂ ਖੇਮਕਰਨ ਜਾਣ ਵਾਲੀ ਡੀਐਮਯੂ ਟ੍ਰੇਨ ਖੇਮਕਰਨ ਤੋਂ ਵਾਪਸੀ ਅੰਮ੍ਰਿਤਸਰ ਜਾਣ ਸਮੇਂ ਤਰਨਤਾਰਨ ਦੇ ਰੇਲਵੇ ਫਾਟਕ ਉੱਪਰ ਖਰਾਬ ਹੋ ਗਈ, ਜਿਸ ਕਾਰਨ ਮੁਸਾਫਰਾਂ ਨੂੰ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪਿਆ। ਜਿਸ ਬਾਰੇ ਜਾਣਕਾਰੀ ਦਿੰਦਿਆਂ ਇੰਜਨ ਦੇ ਡਰਾਈਵਰ ਮੁਤਾਬਕ ਇੰਜਨ ਦਾ ਤੇਲ ਲੀਕ ਹੋਣ ਕਰਕੇ ਇਹ ਗੱਡੀ ਫਾਟਕ ਉੱਪਰ ਹੀ ਬੰਦ ਹੋ ਗਈ ਸੀ। ਉਹਨਾਂ ਕਿਹਾ ਕਿ ਹੁਣ ਬਿਜਲੀ ਪਾਵਰ ਨਾਲ ਇਸ ਨੂੰ ਚਲਾਇਆ ਜਾਵੇਗਾ।
गाड़ी को सर टेक्निकल प्रॉब्लम हुई थी, इसका पाइप टूट गया जिससे ऑयल लीकेज हो गया था, बस ये प्रॉब्लम थी। ये अमृतसर से खेमकरण जाती है, खेमकरण से अमृतसर आती है। छः पैंतीस पे खेमकरण पहुँचती है, छः पचास पे खेमकरण से चलती है। नहीं नहीं, इसका तेल अलग से ऊपर डलता है, जो पाइप फटने के कारण वो निकल गया है और कुछ नहीं है। ये रिलीफ पावर आएगी तभी जाएगी, ये गाड़ी नहीं जा सकती। अब देखो रिलीफ पावर कब तक आती है, उसका इंतज़ार कर रहे हैं, तभी जाएगी।
ਚੱਲ ਜੀ।
हाँ, कंट्रोल को।
ਅੰਮ੍ਰਿਤਸਰ ਤੋਂ ਖੇਮਕਰਨ ਜਾਣ ਲਈ ਡੀਐਮਯੂ ਟ੍ਰੇਨ ਵਾਪਸੀ ਦੌਰਾਨ ਤਰਨਤਾਰਨ ਦੇ ਫਾਟਕ ਉੱਪਰ ਤਕਨੀਕੀ ਖਰਾਬੀ ਕਾਰਨ ਕਾਫੀ ਸਮਾਂ ਤੱਕਰ ਰੁਕੀ ਰਹੀ, ਜਿਸ ਨਾਲ ਮੁਸਾਫਰਾਂ ਨੂੰ ਗਰਮੀ ਹੋਣ ਕਰਕੇ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ। ਤਰਨਤਾਰਨ ਤੋਂ Fastway ਲਈ ਬੀ ਐਸ ਸਾਹਿਲ ਦੀ ਵਿਸ਼ੇਸ਼ ਰਿਪੋਰਟ।
ਬੀਬੀ ਕੌਲਾਂ ਜੀ ਭਲਾਈ ਕੇਂਦਰ ਵੱਲੋਂ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸ਼੍ਰੀ ਬਿਬੇਕਸਰ ਸਾਹਿਬ ਜੀ ਵਿਖੇ ਪੱਥਰ ਦੀ ਕਾਰ ਸੇਵਾ ਦੀ ਸ਼ੁਭ ਆਰੰਭਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਗ੍ਰੰਥੀ ਸਿੰਘ ਸਾਹਿਬ ਗਿਆਨੀ ਗੁਰਵਿੰਦਰ ਸਿੰਘ, ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ, ਸਕੱਤਰ ਸਰਦਾਰ ਪ੍ਰਤਾਪ ਸਿੰਘ, ਮੈਨੇਜਰ ਦਰਬਾਰ ਸਾਹਿਬ ਭਗਵੰਤ ਸਿੰਘ ਤੰਗੇਰਾ, ਐਸਜੀਪੀਸੀ ਮੈਂਬਰ ਅਜੈਬ ਸਿੰਘ ਅਭਿਆਸੀ, ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਮੈਨੇਜਰ ਹਰਪ੍ਰੀਤ ਸਿੰਘ, ਜਸਬੀਰ ਸਿੰਘ, ਭਾਈ ਅਮਨਦੀਪ ਸਿੰਘ, ਗੁਰਪ੍ਰੀਤ ਸਿੰਘ ਚਾਹਤ, ਮਨਦੀਪ ਸਿੰਘ ਪੋਲੂ, ਪ੍ਰੀਤ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਗੁਰ ਕੀ ਸੇਵਾ ਸੋ ਜਨ ਪਾਏ, ਜਾਂ ਕੋ ਕਰਮ ਲਿਖਿਆ ਧੁਰ ਆਏ। ਇਹ ਸਥਾਨ ਗੁਰਦੁਆਰਾ ਸ਼੍ਰੀ ਵਿਵੇਕਸਰ ਸਾਹਿਬ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਜੀ, ਜਿਹੜੇ ਕੀਰਤਨ 'ਚ ਵੀ ਸਤਿਗੁਰੂ ਜੀ ਨੇ ਬੜੀ ਵੱਡੀ ਮਹਾਰਤ ਬਖਸ਼ਿਸ਼ ਕੀਤੀ ਆ ਤੇ ਸੇਵਾ ਦੇ ਵਿੱਚ ਵੀ ਸਤਿਗੁਰੂ ਜੀ ਨੇ ਬਹੁਤ ਵੱਡੀ ਮਹਾਰਤ ਇਹਨਾਂ ਨੂੰ ਬਖਸ਼ਿਸ਼ ਕੀਤੀ ਆ। ਅੱਜ ਇਹ ਜਿਹੜਾ ਸਰੋਵਰ ਸਾਹਿਬ ਦੇ ਦੁਆਲੇ ਪਵਿੱਤਰ ਪਰਿਕਰਮਾ ਆ, ਇਹ ਪੱਥਰ ਬਹੁਤ ਪੁਰਾਣਾ ਹੋ ਚੁੱਕਾ ਸੀ ਤੇ ਇਹਦੇ ਨਾਲ ਪਰੇਸ਼ਾਨੀਆਂ ਵੀ ਸੰਗਤਾਂ ਨੂੰ ਆਉਂਦੀਆਂ ਸੀ। ਸੋ ਇਹਦੀ ਅੱਜ ਕਾਰ ਸੇਵਾ ਦੇ ਰੂਪ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਕਰਕੇ ਇਹ ਸ਼ੁਰੂ ਕੀਤੀ ਆ।
ਇਸ ਵੇਲੇ ਆਪਾਂ ਗੁਰਦੁਆਰਾ ਵਿਵੇਕਸਰ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਦੀ ਚਰਨ ਛੋਹ ਪ੍ਰਾਪਤ ਸਥਾਨ ਤੇ ਖੜ੍ਹੇ ਹਾਂ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰਾਨਾ ਹੈ। ਗੁਰਦੁਆਰਾ ਵਿਵੇਕਸਰ ਸਾਹਿਬ ਜੀ ਦੀ ਸਰੋਵਰ ਦੇ ਕਿਨਾਰੇ ਜਿੰਨਾ ਪੱਥਰ ਹੈ ਪਰਿਕਰਮਾ ਵਿੱਚ ਹੋਰ ਸਾਰਾ ਉਹਦੀ ਕਾਫੀ ਟੁੱਟ ਭੱਜ ਹੋ ਚੁੱਕੀ ਸੀ। ਹੁਣ ਦੁਬਾਰਾ ਤੋਂ ਸਾਰਾ ਨਵਾਂ ਨਵੇਂ ਡਿਜ਼ਾਈਨ ਉਹਦੀ ਸੇਵਾ ਝੋਲੀ 'ਚ ਪਈ ਹੈ। ਇਸ ਤੋਂ ਪਹਿਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਸੀਸ ਨਾਲ ਮੈਨੇਜਰ ਹਰਪ੍ਰੀਤ ਸਿੰਘ ਜੀ ਮੇਰੇ ਨਾਲ ਖੜ੍ਹੇ, ਉਹਨਾਂ ਦੀ ਪ੍ਰੇਰਨਾ ਨਾਲ ਜੋੜੇ ਘਰ ਦੀ ਸੇਵਾ ਹੋਈ ਹੈ।
ਅਟਾਰੀ ਵਾਹਗਾ ਸਰਹੱਦ ਦੇ ਉੱਤੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੌਰਾਨ ਕਿਸਾਨ ਮਜ਼ਦੂਰ ਮੋਰਚਾ ਭਾਰਤ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਸਾਂਝੇ ਪ੍ਰੋਗਰਾਮਾਂ ਦਾ ਐਲਾਨ ਕੀਤਾ ਗਿਆ। ਉਹਨਾਂ ਕਿਹਾ ਕਿ ਦੋ ਮਈ ਨੂੰ ਡੀਸੀ ਦਫ਼ਤਰਾਂ ਨੂੰ ਮੰਗ ਪੱਤਰ ਦਿੱਤੇ ਜਾਣਗੇ। ਛੇ ਮਈ ਨੂੰ ਥਾਣਾ ਸ਼ੰਭੂ ਦਾ ਘਿਰਾਓ ਕੀਤਾ ਜਾਵੇਗਾ। ਚਾਰ ਮਈ ਦੀ ਮੀਟਿੰਗ ਵਿੱਚ ਪੰਜਾਬ ਸਰਕਾਰ ਦੇ ਮੰਤਰੀਆਂ ਨਾਲ ਨਾ ਬੈਠਣ ਦਾ ਫੈਸਲਾ ਕੀਤਾ ਗਿਆ। ਉਹਨਾਂ ਕਿਹਾ ਕਿ ਜੋ ਪਹਿਲਗਾਮ ਵਿੱਚ ਹੋਇਆ ਹੈ ਉਹ ਨਿੰਦਣਯੋਗ ਘਟਨਾ ਹੈ, ਪਰ ਪਾਕਿਸਤਾਨ ਦਾ ਇਸ ਘਟਨਾ ਦੇ ਵਿੱਚ ਹੱਥ ਹੈ ਜਾਂ ਨਹੀਂ, ਇਹ ਜਾਂਚ ਦਾ ਵਿਸ਼ਾ ਹੈ।
ਇੱਕ ਤਾਂ ਦੋ ਮਈ ਦਾ ਪ੍ਰੋਗਰਾਮ ਹੈਗੇ ਆ, ਪੂਰੇ ਪੰਜਾਬ ਦੇ ਅੰਦਰ ਮੰਗ ਪੱਤਰ ਦੇਣੇ ਹੈਗੇ ਆ, ਠੀਕ ਹੈ, ਸਾਰੇ ਡੀਸੀ ਦਫ਼ਤਰਾਂ ਅੱਗੇ ਕਿਸਾਨ ਮਜ਼ਦੂਰ ਮੋਰਚਾ ਪੰਜਾਬ ਤੇ ਐਸਕੇਐਮ ਨਾਨ ਪੋਲੀਟੀਕਲ ਨੇ। ਜਿਹੜੀ ਕਣਕ ਨੂੰ ਅੱਗ ਲੱਗੀ ਹੋਈ ਆ, ਅਰੇਦੋਗਾ ਜਿਹੜੀ ਪੰਜਾਬ ਦੇ ਅੰਦਰ ਗੜੇਮਾਰੀ ਹੋਈ ਆ, ਹਰਿਆਣੇ 'ਚ ਵੀ ਅੱਗਾਂ ਲੱਗੀਆਂ ਹੈਗੀਆਂ ਕਣਕ ਨੂੰ, ਠੀਕ ਆ, ਉਹਨਾਂ ਦਾ ਮੁਆਵਜ਼ਾ ਜਿਹੜਾ ਵਾ ਕਿਸਾਨਾਂ ਨੂੰ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਏਕੜ ਦਿੱਤਾ ਜਾਵੇ। ਔਰ ਦੋ ਮਈ ਨੂੰ ਹੀ ਸੀਐਮ ਭਗਵੰਤ ਮਾਨ ਅੰਮ੍ਰਿਤਸਰ ਆ ਰਹੇ ਨੇ। ਸਾਡੇ ਕੋਲ ਉਹਨਾਂ ਦਾ ਖਾਲਸਾ ਕਾਲਜ ਆਉਣ ਦੇ ਸਮਾਚਾਰ ਨੇ ਔਰ ਉਦਣ ਅਸੀਂ ਆਪਣੇ ਸਤਿਕਾਰਯੋਗ ਸੀਐਮ ਸਾਹਿਬ ਨੂੰ ਸਵਾਲ ਕਰਨ ਖਾਲਸਾ ਕਾਲਜ ਜਾਵਾਂਗੇ। ਔਰ ਉਦਣ ਅਸੀਂ ਜਿਹੜਾ ਆਪਣਾ ਸ਼ਾਮ ਸਿੰਘ ਅਟਾਰੀ ਵਾਲਾ ਚੌਂਕ ਆ, ਇੱਥੇ ਇਕੱਠੇ ਹੋਵਾਂਗੇ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੇਵਾ ਸੁਸਾਇਟੀ ਦੇ ਮੀਤ ਪ੍ਰਧਾਨ ਅਤੇ ਸੀਐਸਸੀ ਕੈਰੋਂ ਜ਼ਿਲ੍ਹਾ ਤਰਨਤਾਰਨ ਦੇ ਡਾਕਟਰ ਸੁਖਦੇਵ ਸਿੰਘ ਵੱਲੋਂ ਮਹਿਕਮੇ ਪ੍ਰਤੀ ਨਿਭਾਈਆਂ ਗਈਆਂ ਚੰਗੀਆਂ ਸੇਵਾਵਾਂ ਬਦਲੇ ਇੱਕ ਸਨਮਾਨ ਸਮਾਗਮ ਤਰਨਤਾਰਨ ਵਿਖੇ ਕਰਵਾਇਆ ਗਿਆ, ਜਿਸ ਵਿੱਚ ਸੇਵਾ ਸੁਸਾਇਟੀ ਦੇ ਅਹੁਦੇਦਾਰਾਂ, ਮਹਿਕਮੇ ਦੇ ਅਧਿਕਾਰੀ ਹਾਜ਼ਰ ਹੋਏ। ਸ਼੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਦੇ ਪ੍ਰਧਾਨ ਸੁਖਵਿੰਦਰ ਸਿੰਘ ਵਾਲਾ ਨੇ ਕਿਹਾ ਕਿ ਸੁਸਾਇਟੀ ਅਤੇ ਮਹਿਕਮੇ ਪ੍ਰਤੀ ਨਿਭਾਈਆਂ ਗਈਆਂ ਸੇਵਾਵਾਂ ਵਿੱਚ ਡਾਕਟਰ ਸੁਖਦੇਵ ਸਿੰਘ ਦੀ ਪਤਨੀ ਅਤੇ ਸਮੁੱਚੇ ਪਰਿਵਾਰ ਦਾ ਹੱਥ ਹੈ। ਇਸ ਮੌਕੇ ਰਵਿੰਦਰ ਸਿੰਘ, ਪਰਮਜੀਤ ਸਿੰਘ, ਹਰਪਾਲ ਸਿੰਘ, ਧਰਮਿੰਦਰ ਸਿੰਘ, ਰਜਿੰਦਰ ਸਿੰਘ ਸਮੇਤ ਹੋਰ ਵੀ ਕਈ ਅਧਿਕਾਰੀ ਮੌਜੂਦ ਸਨ।
ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਸੁਖਦੇਵ ਸਿੰਘ ਜੀ, ਜੋ ਹੈਲਥ ਇੰਸਪੈਕਟਰ ਰਿਟਾਇਰ ਹੋਏ ਨੇ ਕੈਰੋਂ ਤੋਂ, ਅੱਜ ਤਰਨਤਾਰਨ ਸਾਹਿਬ ਵਿਖੇ ਉਹਨਾਂ ਦੇ ਸਮੁੱਚੇ ਸਟਾਫ ਵੱਲੋਂ, ਸਮੁੱਚੇ ਯੂਨੀਅਨ ਦੇ ਨੁਮਾਇੰਦਿਆਂ ਵੱਲੋਂ ਉਹਨਾਂ ਦੀ ਵਿਦਾਇਗੀ ਪਾਰਟੀ ਰੱਖੀ ਗਈ ਸੀ।
ਸ਼੍ਰੀ ਦੁਰਗਿਆਣਾ ਕਮੇਟੀ ਵੱਲੋਂ ਨਿਊ ਅੰਮ੍ਰਿਤਸਰ ਮੰਦਿਰ ਵਿਖੇ ਮੂਰਤੀ ਸਥਾਪਨਾ ਦੇ ਸੰਬੰਧ ਵਿੱਚ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਹਨ। ਅਠਾਈ ਅਪ੍ਰੈਲ ਨੂੰ ਪ੍ਰਭਾਤ ਫੇਰੀ ਲక్ష్ਮੀ ਨਾਰਾਇਣ ਮੰਦਿਰ ਨਿਊ ਅੰਮ੍ਰਿਤਸਰ ਤੋਂ ਕੱਢੀ ਗਈ। ਸ਼੍ਰੀ ਦੁਰਗਿਆਣਾ ਕਮੇਟੀ ਦੇ ਚੇਅਰਮੈਨ ਸੰਜੀਵ ਖੰਨਾ ਵੱਲੋਂ ਹਨੂਮਾਨ ਚਾਲੀਸਾ ਦੇ ਪਾਠ ਨਾਲ ਪ੍ਰਭਾਤ ਫੇਰੀ ਦੀ ਸ਼ੁਰੂਆਤ ਕੀਤੀ ਗਈ। ਭਜਨ ਮੰਡਲੀਆਂ ਵੱਲੋਂ ਸ਼੍ਰੀ ਹਰੀ ਨਾਮ ਸੰਕੀਰਤਨ ਦਾ ਗਾਇਨ ਕੀਤਾ ਗਿਆ। ਸ਼੍ਰੀ ਦੁਰਗਿਆਣਾ ਕਮੇਟੀ ਦੇ ਮੈਨੇਜਰ ਅਨਿਲ ਸ਼ਰਮਾ, ਸੰਜੀਵ ਖੰਨਾ, ਸੰਕੀਰਤਨ ਚੇਅਰਮੈਨ ਕਪਿਲ ਮਹਿਰਾ, ਸ਼ਿਵਮ, ਤਰੁਣ ਸਬਰਵਾਲ ਸਮੇਤ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਹਿੱਸਾ ਲਿਆ।
ਵਾਰਡ ਨੰਬਰ ਛਿਆਹਠ ਦਸ਼ਮੇਸ਼ ਨਗਰ ਕੋਟ ਖਾਲਸਾ ਅੰਮ੍ਰਿਤਸਰ ਵਿਖੇ ਪੰਡਿਤ ਕ੍ਰਿਸ਼ਨ ਸ਼ੁਕਲਾ ਜੀ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਅਤੇ ਕਥਾ ਵਿਆਸ ਸੁਧੀਰ ਸ਼ੁਕਲਾ ਜੀ ਵੱਲੋਂ ਨੌ ਦਿਨਾਂ ਸ਼੍ਰੀ ਭਾਗਵਤ ਕਥਾ ਦਾ ਪਾਠ ਕਰਵਾਇਆ ਗਿਆ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਐਸਸੀ ਵਿੰਗ ਆਮ ਆਦਮੀ ਪਾਰਟੀ ਡਾਕਟਰ ਇੰਦਰਪਾਲ ਅਤੇ ਇੰਜੀਨੀਅਰ ਪੰਕਜ ਸ਼ਰਮਾ ਨੇ ਆਪਣੇ ਸਾਥੀਆਂ ਸਹਿਤ ਪਹੁੰਚ ਕੇ ਹਾਜ਼ਰੀ ਭਰ ਕੇ ਪਰਮਾਤਮਾ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਸਾਰੇ ਇਲਾਕੇ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ।
और भक्ति को भगवान ने निर्मल बना दिया। भक्ति रूपी यमुना को आज प्रभु ने निर्मल बना दिया। बोलिए सच्चिदानंद भगवान की।
ਸਿੱਧ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਲੋਹਗੜ੍ਹ ਗੇਟ ਵਿਖੇ ਬਾਬਾ ਜੀ ਦੀ ਇਕਹੱਤਰਵੀਂ ਯਾਤਰਾ ਦੇ ਮੌਕੇ ਤੇ ਝੰਡਾ ਯਾਤਰਾ ਕੱਢੀ ਗਈ। ਇਸ ਮੌਕੇ ਮਹੰਤ ਰਮਨ ਕੁਮਾਰ, ਪੰਡਿਤ ਮਦਨ ਲਾਲ, ਲਾਲ ਚੰਦ, ਅਸ਼ਵਨੀ ਖੰਨਾ, ਮਾਨਿਕ, ਕਮਲ ਸ਼ਰਮਾ ਸਮੇਤ ਸੰਗਤਾਂ ਮੌਜੂਦ ਸਨ। ਸ਼੍ਰੀ ਰਾਮਨੌਮੀ ਦੇ ਮੌਕੇ ਤੇ ਸ਼੍ਰੀ ਰਾਮਚਰਿਤ ਮਾਨਸ ਦੇ ਮਾਸਿਕ ਪਾਠ ਛੇ ਅਪ੍ਰੈਲ ਤੋਂ ਪੰਜ ਮਈ ਤੱਕ ਦੁਰਗਿਆਣਾ ਤੀਰਥ ਦੇ ਤੁਲਸੀਦਾਸ ਮੰਦਿਰ ਵਿਖੇ ਕਰਵਾਏ ਜਾ ਰਹੇ ਹਨ। ਇਸ ਮੌਕੇ ਧਰਮਪਾਲ, ਪਵਨ ਵਧਵਾ, ਗੋਪਾਲ, ਰਵੀ ਅਰੋੜਾ, ਵਿੱਕੀ ਮਹਿਰਾ ਸਮੇਤ ਸੰਗਤਾਂ ਮੌਜੂਦ ਸਨ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਅੰਮ੍ਰਿਤਸਰ ਵੇਰਕਾ ਬਾਈਪਾਸ ਤੇ ਪੁਲਿਸ ਤੇ ਗੈਂਗਸਟਰ ਵਿਚਾਲੇ ਹੋਇਆ ਮੁਕਾਬਲਾ, ਇੱਕ ਦੋਸ਼ੀ ਜ਼ਖਮੀ। ਦੇਸ਼ ਭਰ ਦੇ ਕਾਂਗਰਸੀ ਆਗੂਆਂ ਦੇ ਚਿਹਰੇ ਤੋਂ ਹਟਿਆ ਮੁਖੌਟਾ, ਆਖਿਆ ਬੀਜੇਪੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ। ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਪਾਕਿਸਤਾਨ ਅਤੇ ਭਾਰਤ ਦੇ ਨਾਗਰਿਕਾਂ ਦਾ ਆਪਣੇ ਆਪਣੇ ਮੁਲਕ ਪਰਤਣ ਦਾ ਸਿਲਸਿਲਾ ਜਾਰੀ।